ਲਖਣਪਾਲ ਲਖਣਪਾਲ ਜੀ ਕਿੰਨੀ ਉਮਰ ਹੈ ਤੁਹਾਡੀ ਮੇਰੀ ਉਮਰ 40 ਦੇ ਲਾਗੇ ਛੱਕੀ ਅੱਛਾ ਇਹ ਦੱਸੋ ਮੈਨੂੰ ਕਿ ਇਹ ਤੁਹਾਨੂੰ ਕੀ ਪ੍ਰੋਬਲਮ ਹੋਈ ਸੀ ਇਹ ਪ੍ਰੋਬਲਮ ਮੈਨੂੰ ਸ਼ੁਰੂ ਤੋਂ ਆ ਬਸ ਥੋੜੀ ਜੀ ਮੈਂ ਪਹਿਲੇ ਕੰਮ-ਕਮ ਕਰ ਲੈਂਦਾ ਸੀਗਾ ਤੇ ਬਾਅਦ ਵਿੱਚ ਕੋਈ 10-15 ਸਾਲ ਹੋ ਗਏ ਨੇ ਮੈਂ ਇੱਥੇ ਦਾ ਇੱਥੇ ਹੀ ਬੈਠਾ ਹਾਂ ਇੱਥੇ ਮਤਲਬ ਮੇਰਾ ਸਰੀਰ ਬਿਲਕੁਲ ਹੀ ਰੁਕ ਗਿਆ ਕੀ ਕੰਮ ਕਰ ਕਰਦੇ ਸੀ ਪਹਿਲਾਂ ਮੈਂ ਪਹਿਲੇ ਰੈਡੀ ਲਗਾਉਂਦਾ ਸੀਗਾ ਤੋਂ ਕਿੰਨੇ ਟਾਈਮ ਤੋਂ ਤੁਹਾਡੀ ਇਹ ਸਹੀ ਹਾਲਤ ਹੈ ਤੁਸੀਂ ਇੱਥੇ ਰਹਿ ਰਹੇ ਹੋ ਇਹਨੂੰ ਮੈਨੂੰ ਜੀ ਘਟੋ ਘਟ ਵੀ 15 15 ਦੇ ਸਾਲ ਇਸੇ ਹਾਲਤਾਂ ਚ ਹਾਂ ਜੀ ਤੇ ਤੁਹਾਡੇ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ ਰੋਟੀ ਪਾਣੀ ਭੋਨ ਕਰਦਾ ਤੁਹਾਡੇ ਮੇਰੇ ਆਂਡ ਗਵਾਂਡ ਦੇ ਲੋਕ ਥੋੜੇ ਬਹੁਤੀ ਮਦਦ ਕਰ ਦਿੰਦੇ ਆ ਤੇ ਕਿਸੇ ਟਾਈਮ ਨੂੰ ਭੁੱਖੇ ਵੀ ਸੌਣਾ ਪੈ ਜਾਂਦਾ ਤੇ ਕਿਸੇ ਵੇਲੇ ਨਹੀਂ ਮਦਦ ਹੁੰਦੀ ਅੱਛਾ ਤੇ ਤੁਹਾਡੇ ਪਰਿਵਾਰ ਕਿੱਥੇ ਆ ਕੌਣ ਕੌਣ ਪਰਿਵਾਰ ਚ ਹੈ ਮੇਰੇ ਪਰਿਵਾਰ ਚ ਕੋਈ ਵੀ ਨਹੀਂ ਇਕੱਲੇ ਇਕੱਲੇ ਤੇ ਭੈਣ ਭਰਾ ਕੋਈ ਭੈਣ ਭਰਾ ਕੋਈ ਵੀ ਨਹੀਂ ਮਾਤਾ ਪਿਤਾ ਜਿੱਦ ਤੱਕ ਵੀ ਨਹੀਂ ਹਾਂ ਜਦੋਂ ਤੁਸੀਂ ਬਿਮਾਰ ਹੋ ਜਾਓ ਕੁਝ ਬਾਥਰੂਮ ਕਿੱਥੇ ਜਾਂਦੇ ਕਿਹੜੇ ਤਰ੍ਹਾਂ ਜਾਂਦੇ ਹੋ ਬਾਥਰੂਮ ਵਗੈਰਾ ਜਾਣਾ ਵੇਦੇ ਨਾਲ ਹੀ ਆ ਵਸੇ ਥੋੜਾ ਯਾਹ ਪਰ ਬੜੇ ਔਖੇ ਹੋ ਕੇ ਜਾਣਾ ਪੈਂਦਾ ਕਿਸ ਰੋਕ ਰੋਕੀ ਜਾਂਦੇ ਹਾਂ ਹਾਂਜੀ ਇਹ ਦੱਸੋ ਤੁਸੀਂ ਹੁਣ ਤੁਸੀਂ ਕੀ ਮੰਗ ਕਰਦੇ ਹੋ ਤੁਸੀਂ ਹੋਰ ਲੋਕਾਂ ਤੋਂ ਸਮਾਜ ਸੇਵੀ ਸੰਸਥਾਾਂ ਤੋਂ ਮੈਂ ਇਹੀ ਮੰਗ ਕਰਦਾ ਕਿ ਮੈਨੂੰ ਠੀਕ ਕੀਤਾ ਜਾਵੇ ਮੈਂ ਆਪਣੇ ਪੈਰਾਂ ਦੇ ਚੱਲ ਸਕਾਂ ਤੇ ਕੋਈ ਕਾਰੋਬਾਰ ਆਪੇ ਵੀ ਕਰ ਸਕਾਂ ਤੇ ਮਿਹਨਤ ਮਜ਼ਦੂਰੀ ਕਰ ਸਕਾਂ ਹਾਂਜੀ ਇਹ ਇਹ ਜਿਹੜੇ ਵਿਅਕਤੀ ਇੱਥੇ ਰਹਿ ਰਹੇ ਆ ਇਹ ਕਦੋਂ ਤੋਂ ਰਹਿ ਰਹੇ ਹੋਰ ਕਿਸ ਹਾਲਾਤਾਂ ਚ ਰਹਿ ਰਹੇ ਇੱਥੇ ਇਹ ਸਾਰੇ ਇੱਥੇ ਇਹਨਾਂ ਦੇ ਫਾਦਰ ਸਾਹਿਬ ਹੀ ਸਕੇ ਨਹੀਂ ਹੈਗੇ ਹੂੰ ਤੇ ਇਹਦੀ ਹਾਲਤ ਦੇਖ ਕੇ ਉਹ ਵੀ ਇੱਥੋਂ ਚਲਾ ਗਿਆ ਉਹ ਸ਼ਾਇਦ ਲੁਧਿਆਣਾ ਸੁਣਿਆ ਕਿ ਰਹਿੰਦੇ ਨੇ ਇਹਨੂੰ ਵਿਚਾਰੇ ਨੇ ਇਸ ਹਾਲਤ 'ਚ ਛੱਡ ਕੇ ਚਲਾ ਗਿਆ ਹੂੰ ਤੇ ਜਿੱਦਾਂ ਦੀ ਹਾਲਤ ਹੈ ਇਹਨੂੰ ਕੋਈ ਰੋਟੀ ਵਿਚਾਰਾ ਕੋਈ ਦਿੰਦਾ ਕੋਈ ਨਹੀਂ ਦਿੰਦਾ ਕੋਈ ਪਰਮਾਨੈਂਟ ਨਹੀਂ ਮਿਲ ਗਈ ਬਿਮਾਰ ਹੁੰਦਾ ਆ ਕੋਈ ਹੈਲਪ ਕਰ ਦਿੰਦਾ ਆ ਮੈਡੀਸਿਨ ਜੇ ਮਿਲ ਗਈ ਰਾਤ ਚੀਕਦਾ ਰਹਿੰਦਾ ਸਰਦੀਆਂ ਦੇ ਵਿੱਚ ਤੇ ਇਹ ਮਤਲਬ ਕਿ ਕਿੱਦਾਂ ਕਹਿ ਲਈਏ ਕਿ ਜਿਦਾਂ ਨਾ ਨਰਕੀ ਭੋਗਦਾ ਵਿਚਾਰਾ ਗੱਬੂਰੀ ਹਾਲਤ ਹੈ ਦੀ ਇਹ ਤੁਸੀਂ ਗਵਾਂਡੀ ਹੋ ਹਾਂਜੀ ਗਵਾਂਡੀ ਹੋ ਗਿਆ ਅਸੀਂ ਦੀ ਹਲਕੀ ਜੀ ਮਦਦ ਕਰ ਸਕਦੇ ਹਾਂ ਕਿਤੇ ਰੋਟੀ ਦੇਤੀ ਕਿਤੇ ਬਿਮਾਰ ਹੋ ਗਿਆ ਦਵਾਈ ਲਿਆਤੀ ਬਾਕੀ ਟਾਇਲਟ ਲੈਟਰਨਿੰਗ ਚੈਰੀ ਦੀ ਉਹ ਤਕਰੀਬਨ ਔਖਾ ਬਹੁਤ ਜ਼ਿਆਦਾ ਔਖਾ ਕੀ ਤੁਸੀਂ ਮੰਗ ਕਰਦੇ ਹੋ ਅਸੀਂ ਚਾਹੁੰਦੇ ਹਾਂ ਕਿ ਇਸ ਵਿਚ ਦਾ ਕੋਈ ਸੰਸਥਾ ਅੱਗੇ ਆਏ ਇਹਦਾ ਹੱਲ ਕੀਤਾ ਜਾਏ ਇਹਨੂੰ ਵਿਚਾਰੇ ਨੂੰ ਕਿਤੇ ਇਦਾਂ ਦੇ ਟਿਕਾਣੇ ਤੇ ਭਜਾਇਆ ਜਾ ਜਿੱਥੇ ਇਹਦਾ ਆਣ ਵਾਲੇ ਬੱਚਿਆਂ ਦਾ ਜੀਵਨ ਜਿਹੜਾ ਚੰਗਾ ਬਿਆ ਨਿਕ ਸਰ ਦੇਖੋ ਜੀ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਬੰਦੇ ਦਾ ਗੁਜ਼ਾਰਾ ਬਹੁਤ ਮੁਸ਼ਕਲ ਚੱਲ ਰਿਹਾ ਜੀ ਕਾਫੀ ਸਾਲ 10-12 ਸਾਲ ਮੈਨੂੰ ਵੀ ਹੋ ਗਏ ਜੀ ਦੇਖਦੇ ਜਿੱਦਾਂ ਜਰੂਰਤ ਪੈਂਦੀ ਆ ਅਸੀਂ ਆਪਣੇ ਅਨੁਸਾਰ ਕਰਦੀਦਾ ਜੀ ਫਿਰ ਵੀ ਅਸੀਂ ਇਹੀ ਚਾਹੁੰਦੇ ਆ ਕਿ ਕੋਈ ਸੰਸਥਾ ਕੋਈ ਹੱਥ ਪੱਲਾ ਬੰਦੇ ਨੂੰ ਫੜਾਏ ਕਿ ਜਿਹੜਾ ਇਹਦਾ ਆਉਣ ਵਾਲਾ ਟਾਈਮ ਹੈ ਸੌਖਾ ਲੰਘੇ ਥੋੜਾ ਤੇ ਆਪਣੇ ਪੈਰਾਂ ਤੇ ਆ ਕੇ ਆਪਣੀ ਮਿਹਨਤ ਕਰੇ ਦੇਖੋ ਜੀ ਬੰਦਾ ਵੀ ਆਪਣੇ ਮੂੰਹ ਕਹਿੰਦਾ ਹੈ ਕਿ ਮੈਂ ਮਿਹਨਤ ਕਰਨਾ ਚਾਹਨਾ ਪਰ ਉਹ ਵਿਚਾਰਾ ਇਸ ਹਾਲਾਤਾਂ ਜੀ ਇੰਨੀ ਉਹ ਟਾਇਲਟ ਜਾਣਾ ਬੜਾ ਮੁਸ਼ਕਿਲ ਹੈ ਉਹ ਵਿਚਾਰਾ ਕਿੱਦਾਂ ਇਹ ਸਭ ਕੁਝ ਮੈ ਇਹਨੂੰ ਪੈਰਾਤ ਲਿਆਏ ਤੇ ਆਪਣੀ ਬੇਨਦ ਕਰੇ ਜੀ ਕਰਦੇ ਇਹ ਲਖਨਪਾਲ ਪਿਛਲੇ 14-15 ਸਾਲ ਤੋਂ ਡਿਸੇਬਲ ਹੈ ਔਰ ਇਹ ਆਪਣਾ ਸ਼ਰੀਰ ਨਹੀਂ ਸਾਬ ਮੰਦਾ ਔਰ ਇਹਦੇ ਆਂਡੀ ਗਵਾਂਡੀ ਇਹਦੀ ਰੋਟੀ ਦੀ ਮਦਦ ਕਰ ਦਿੰਦੇ ਆ ਕਦੀ ਦਵਾਈਆਂ ਦੀ ਮਦਦ ਕਰ ਦਿੰਦੇ ਆ ਇਹਨਾਂ ਨਾਲ ਗਗਨ ਜੀ ਨੇ ਇਸ ਸੰਸਥਾ ਨਾਲ ਕੋਈ ਕੋਈ ਨਾ ਕੋਈ ਆ ਕੇ ਇਹਨਾਂ ਦੀ ਮਦਦ ਕਰਦਾ ਲੇਕਿਨ ਆਪਣੇ ਸ਼ਰੀਰ ਨੂੰ ਇਹ ਖੜਾ ਨਹੀਂ ਕਰ ਸਕਦਾ ਇਹਦਾ ਲੈਟ੍ਰੀਨ ਬਾਥਰੂਮ ਦਾ ਵੀ ਬਹੁਤ ਪਰੇਸ਼ਾਨੀ ਹੈ ਇਹ ਕੋਈ ਇਦਾਂ ਦੀ ਸੰਸਥਾ ਨਹੀਂ ਜਿਹਦੀ ਹੈ ਜਿਹੜਾ ਫਿਜ਼ੀਓਥੈਰੇਪੀ ਨਾਲ ਜਾਂ ਹੋਰ ਦਵਾਈਆਂ ਨਾਲ ਇਹਨੂੰ ਠੀਕ ਕਰਨ ਤੇ ਇਹ ਆਪਣੀ ਜੀਵਨ ਨਾਲ ਚੰਗੇ ਢੰਗ ਨਾਲ ਗੁਜ਼ਾਰਾ ਕਰ ਸਕੇ ਮਾਈਸਰ ਜਿਸ ਤਰ੍ਹਾਂ ਦੇਖ ਰਿਹਾ ਕਿ ਘਰ ਦੇ ਵਿੱਚ ਕਿੰਨੀ ਸਮੀਲ ਹੈ ਕਿ ਲੱਗਦਾ ਕਿ ਕਈ ਤਰ੍ਹਾਂ ਦਾ ਕੋਈ ਬਾਥਰੂਮ ਵਗੈਰਾ ਵੀ ਬਿੱਚੇ ਹੋ ਜਾਂਦਾ ਹੋਵੇ ਦੇਖੋ ਇਹ ਨਾਲ ਬੈਕਟੀਰੀਆ ਫੈਲਦੇ ਨੇ ਉਹਨਾਂ ਬਿਮਾਰ ਜ਼ਿਆਦਾ ਰਹਿੰਦਾ ਬੈਕਟੀਰੀਆ ਕਿਉਂਕਿ ਸਫਾਈ ਵੀ ਲੋੜ ਹੈ ਤੇ ਤੇ ਜਿੰਨੇ ਗਵਾਂਡੀ ਜਾਂਦੀ ਜ਼ਰੂਰਤ ਜਿੰਨਾ ਉਹ ਕਰ ਸਕਦੇ ਉਹ ਕਰ ਰਹੇ ਆ ਲੇਕਿਨ ਹਰ ਕੋਈ 24 ਘੰਟੇ ਤੇ ਮਦਦ ਨਹੀਂ ਕਰ ਸਕਦਾ ਤੇ ਬੈਕਟੀਰੀਆ ਕਾਫੀ ਫੈਲਦੇ ਆ ਉਹਨਾਂ ਨਾਲ ਵੀ ਪ੍ਰੋਬਲਮ ਵੱ